ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਹੈ। ਇਹ ਮਾਰਨਿੰਗ ਦਾ, ਸਵੇਰ ਦਾ ਟਾਈਮ ਹੈਗਾ ਹੈ ਜੀ ਅੱਠ ਕੁ ਵਜੇ ਦਾ, ਤੇ ਮੈਂ ਅੱਜ ਤਿੰਨ ਵਜੇ ਦੀ ਉੱਠੀ ਹੋਈ ਸੀ। ਬਾਅਦ ਵਿੱਚ ਮੈਨੂੰ ਨੀਂਦ ਹੀ ਨਹੀਂ ਆਈ, ਬਟ ਫਿਰ ਮੈਂ ਸੱਤ ਵਜੇ ਉੱਠ ਕੇ ਆਪਣਾ ਨਹਾ ਧੋ ਲਿਆ ਸੀ। ਮੈਂ ਲੰਮੇ ਪਈ ਰਹੀ ਸੀ ਤਿੰਨ ਵਜੇ ਉੱਠ ਕੇ। ਉਹ ਸਰਦਾਰ ਜੀ ਉਹਨਾਂ ਨੇ ਗੱਡੀ ਲੈ ਕੇ ਜਾਣਾ ਸੀ, ਇਸ ਕਰਕੇ ਮੈਨੂੰ ਟਾਈਮ ਨਾਲ ਹੀ ਉੱਠਣਾ ਪਿਆ। ਫਿਰ ਉਹਨਾਂ ਨੂੰ ਚਾਹ ਬਣਾ ਕੇ ਦਿੱਤੀ, ਫੁਲਕੇ ਬਣਾ ਕੇ ਦਿੱਤੇ ਤੇ ਉਹ ਚਾਰ ਕੁ ਵਜੇ ਨਾਲ ਚਲੇ ਗਏ ਸੀ। ਮੈਂ ਫੇਰ ਪੈ ਗਈ, ਬਟ ਮੈਨੂੰ ਨੀਂਦ ਹੀ ਨਹੀਂ ਆਈ, ਮੈਂ ਫੋਨ ਦੇਖਦੀ ਰਹੀ। ਫਿਰ ਮੈਂ ਸੱਤ ਵਜੇ ਉੱਠ ਕੇ ਤੇ ਆਪਣਾ ਨਹਾ ਧੋ ਲਿਆ ਸੀ। ਤੁਹਾਨੂੰ ਪਤਾ ਹੀ ਆਪਣੇ ਘਰੇ ਕੰਮ ਚੱਲਦਾ ਪਿਆ ਵਾ, ਤੇ ਇਸ ਕਰਕੇ ਜਲਦੀ ਜਲਦੀ ਨਾਲ ਫਿਰ ਸਾਰੇ ਕੰਮ ਧੰਦੇ ਨਿਬੇੜਨੇ ਪੈਂਦੇ ਆ। ਇੱਥੇ ਬਸ ਬਿਸਤਰਿਆਂ ਦੀ ਚੱਕ ਤਾਂ ਰਹਿ ਗਈ ਸੀ। ਉਧਰ ਚਾਹ ਪਾਣੀ ਆਪਣਾ ਇੱਕ ਵਾਰੀ ਹੋ ਗਿਆ ਸੀ, ਬਸ ਰੋਟੀਆਂ ਦਾ ਕੰਮ ਰਹਿ ਗਿਆ ਸੀ ਤੇ ਭਾਂਡੇ ਛੰਨਾ ਤਾਂ ਮੈਂ ਇੱਕ ਵਾਰੀ ਚੱਕ ਲਿਆ ਸੀ। ਤੇ ਬੱਚਿਆਂ ਨੂੰ ਵੀ ਅੱਜ ਟਾਈਮ ਨਾਲ ਹੀ ਨਵਾ ਧਵਾ ਕੇ ਉਹਨਾਂ ਦਾ ਸਿਰ ਪੈਰ ਵਾਹ ਦਿੱਤਾ ਸੀ। ਅੱਜ ਉਹ ਵੀਡੀਓ ਦੇ ਵਿੱਚ ਆਏ ਨਹੀਂ, ਪਤਾ ਨਹੀਂ ਉਹਨਾਂ ਦਾ ਮਾਮਾ ਸੀ ਨਾ ਇੱਥੇ, ਤੇ ਉਹ ਉਹਨਾਂ ਦੇ ਨਾਲ ਹੀ ਖੇਡਦੇ ਪਏ ਸੀ ਬਾਹਰ, ਤੇ ਬਸ ਤਿੰਨੋਂ ਆਪਣੀ ਹੀ ਮੌਜ ਮਸਤੀ ਦੇ ਵਿੱਚ ਲੱਗੇ ਹੋਏ ਸੀ। ਤੇ ਇੱਧਰ ਬਿਸਤਰੇ ਚੱਕ ਕੇ ਤੇ ਮੈਂ ਨਾਲ ਦੀ ਨਾਲ ਹੀ ਚਾਹ ਧਰ ਦਿੱਤੀ। ਚਾਹ ਨੂੰ ਉਬਾਲਾ ਆ ਗਿਆ ਸੀ, ਮਿਸਤਰੀ ਆ ਗਿਆ ਸੀ, ਕਿਉਂਕਿ ਅੱਠ ਵਜੇ ਦਾ ਟਾਈਮ ਸੀ ਨਾ, ਤੇ ਉਹ ਆ ਗਿਆ। ਫਿਰ ਉਹਨਾਂ ਵਾਸਤੇ ਫਿਰ ਮੈਂ ਚਾਹ ਪਾਣੀ ਬਣਾ ਲਿਆ। ਚਾਹ ਧਰੀ ਹੋਈ ਸੀ ਤੇ ਇੱਕ ਪਾਸੇ ਨਾ ਮਲਾਈ ਪਈ ਸੀ ਦੋਵਾਂ ਦਿਨਾਂ ਦੀ ਕੌਲੀਆਂ ਦੇ ਵਿੱਚ, ਉਹ ਮੈਂ ਧਰੀ ਹੋਈ ਸੀ ਕੜਾਹੀ ਦੇ ਵਿੱਚ। ਮੈਨੂੰ ਇਹ ਸੀ ਕਿ ਉਹ ਵੀ ਮਤਲਬ ਘਿਓ ਨਿਕਲ ਆਵੇ, ਰਿੜਕੀ ਤਾਂ ਹੈਗੀ ਨਹੀਂ, ਉਂਝ ਹੀ ਮੈਂ ਮਤਲਬ ਤੱਤੀ ਧਰ ਦਿੱਤੀ ਕਿ ਘਿਓ ਨਿਕਲ ਆਵੇ ਜਿਹੜਾ ਥੋੜ੍ਹਾ ਬਹੁਤਾ ਨਿਕਲਣਾ ਹੁੰਦਾ। ਇੱਥੇ ਬਸ ਮੈਂ ਆਪਣੇ ਗਲਾਸ ਭਾਂਡੇ ਇਕੱਠੇ ਕਰਨ ਦੀ ਸੀ ਚਾਹ ਪਾਉਣ ਨੂੰ ਟਰੇ ਦੇ ਵਿੱਚ ਰੱਖ ਕੇ। ਤੇ ਸੋ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਲਾਈਕ ਕਮੈਂਟ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ, ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ, ਸਕਿਪ ਬਿਲਕੁਲ ਨਾ ਕਰਿਆ ਕਰੋ। ਤੇ ਇਹ ਵੀਡੀਓ ਮੈਨੂੰ ਫਾਸਟ ਕਰਨੀ ਪਈ ਕਿਉਂਕਿ ਬਹੁਤ ਲੰਬੀ ਹੋ ਜਾਣੀ ਸੀ। ਕੱਲ੍ਹ ਵਾਲੀ ਵੀਡੀਓ ਕਿੱਦਾਂ ਦੀ ਲੱਗੀ ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਪਲੀਜ਼ ਕਿੱਥੇ ਚਲੇ ਗਏ ਤੁਸੀਂ ਸਾਰੇ ਜਾਣੇ, ਵੀਡੀਓਜ਼ ਤੇ ਜ਼ਰੂਰ ਆਇਆ ਕਰੋ, ਫੁੱਲ ਵਾਚ ਜ਼ਰੂਰ ਕਰਿਆ ਕਰੋ ਸਾਰੇ ਜਾਣੇ। ਤੇ ਆਪਣੀ ਚਾਹ ਬਣ ਕੇ ਰੈਡੀ ਸੀ ਹੁਣ ਬਸ। ਇੱਥੇ ਮੇਰਾ ਬ੍ਰਦਰ ਸੀ, ਤਿਆਰ ਹੋ ਗਿਆ ਸੀ, ਉਹਨੇ ਵੀ ਜਾਣਾ ਸੀ ਚਾਹ ਪੀ ਕੇ ਰੋਟੀ ਖਾ ਕੇ, ਕਿਉਂਕਿ ਅੱਜ ਮੰਡੇ ਸੀ, ਉਹਦੀ ਤਾਂ ਅੱਜ ਦੀ ਛੁੱਟੀ ਹੋ ਗਈ ਸਕੂਲ ਦੀ। ਤੇ ਫਿਰ ਮੈਨੂੰ ਕਿਹਾ ਚਾਹ ਫੜਾਇਆ ਤੇ ਮੈਂ ਰੋਟੀ ਬਣਾ ਕੇ ਦਿੰਦੀ ਹਾਂ। ਇੱਥੇ ਬਸ ਮੈਂ ਹੁਣ ਉਹਨੂੰ ਰੋਟੀ ਬਣਾ ਕੇ ਦਊਂਗੀ। ਤੇ ਪਹਿਲਾਂ ਮੈਂ ਆਪਣੇ ਬੱਚਿਆਂ ਨੂੰ ਥੋੜ੍ਹਾ ਜਿਹਾ ਮਤਲਬ ਦੁੱਧ ਤੇ ਚਾਹ ਮਿਕਸ ਕਰਕੇ ਦੇ ਦਾਂ। ਮੈਨੂੰ ਕਈਆਂ ਭੈਣਾਂ ਨੇ ਕਿਹਾ ਹੋਰਲਿਕਸ, ਤੇ ਮੈਂ ਇਹਨਾਂ ਨੂੰ ਕਹਿੰਦੀ ਵੀ ਆ ਤੇ ਬਟ ਇਹ ਮੰਨਦੇ ਨਹੀਂ, ਕਹਿੰਦੇ ਨਹੀਂ ਚਾਹ ਨਾਲ ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ। ਮੈਂ ਇਹਨਾਂ ਨੂੰ ਪਹਿਲਾਂ ਵੀ ਮਤਲਬ ਤੁਹਾਡੇ ਕਹਿਣ ਤੋਂ ਪਹਿਲਾਂ ਵੀ ਕਿਹਾ ਹੋਇਆ, ਮੈਨੂੰ ਨਾ ਪਹਿਲਾਂ ਵੀ ਕਿਸੇ ਨੇ ਦੱਸਿਆ ਹੋਇਆ ਸੀ, ਮੇਰੇ ਦਿਮਾਗ 'ਚ ਖੁਦ ਵੀ ਗੱਲ ਆਈ ਸੀ ਕਿ ਉਹ ਕਲਰ ਚੇਂਜ ਹੋ ਜਾਂਦਾ ਦੁੱਧ ਦੇ ਵਿੱਚ ਮਿਕਸ ਕਰਕੇ, ਤੇ ਬਟ ਇਹ ਮੰਨਦੇ ਹੀ ਨਹੀਂ ਆ। ਤੇ ਵੈਸੇ ਮੈਂ ਟਰਾਈ ਕਰਦੀ, ਮੈਂ ਲੈ ਕੇ ਆਉਂਦੀ ਹਾਂ। ਦੇਖੋ ਮੇਰੇ ਸੁਲਤਾਨ ਦੇ ਕਾਰਨਾਮੇ, ਕਿੱਦਾਂ ਦੁੱਧ ਪੀਣ ਦਿਆ ਅਤੇ ਇੱਥੇ ਮੈਨੂੰ ਤੰਗ ਕਰਨ ਦਿਆ ਸੀ ਕਿ ਮੈਨੂੰ ਸ਼ੀਸ਼ੀ ਦੇ ਵਿੱਚ ਦੁੱਧ ਪਾ ਕੇ ਦੇ ਹੀ ਦੇ। ਅਤੇ ਮੈਂ ਪਰ ਦਾਲ ਦਿੱਤੀ ਧਰੀ ਹੋਈ ਸੀ, ਗੜਵੀ ਦੇ ਵਿੱਚ ਸੀ ਅਤੇ ਰੋਟੀ ਲਾਹੁਣ ਲੱਗ ਪਈ ਸੀ ਅਤੇ ਉਹਨਾਂ ਨੇ ਮੈਨੂੰ ਬਹੁਤ ਤੰਗ ਕੀਤਾ। ਫਿਰ ਮੈਂ ਵੀਡੀਓ ਵੀ ਬੰਦ ਕਰ ਦਿੱਤੀ ਕਿਉਂਕਿ ਉਹਨਾਂ ਨੇ ਇੰਨਾ ਜ਼ਿਆਦਾ ਤੰਗ ਕੀਤਾ। ਰੋਟੀ ਪਾਣੀ ਦਾ ਆਪਣਾ ਨਿਬੜ ਗਿਆ ਸੀ। ਮਸ਼ੀਨ ਦੇ ਵਿੱਚ ਮੈਂ ਕੱਪੜੇ ਪਾਏ ਸੀ ਸਾਢੇ ਕੁ ਅੱਠ ਵਜੇ ਦੇ, ਨੌ ਵਜੇ ਦੇ, ਇੰਨੇ ਕੁ ਟਾਈਮ ਦੇ ਪਾਏ ਸੀ ਅਤੇ ਇੱਥੇ ਗਿਆਰਾਂ ਵੱਜ ਗਏ ਸੀ। ਮੈਂ ਮਤਲਬ ਰੋਟੀ ਬਣਾਈ ਅਤੇ ਉਸ ਤੋਂ ਬਾਅਦ ਪਹਿਲਾਂ ਸਿੰਪਲ ਹੀ ਫੁਲਕੇ ਬਣਾਏ ਸੀ। ਸਾਨੂੰ ਇਹ ਸੀ ਕਿ ਉਹਨਾਂ ਨੇ ਖਾਣੇ ਨਹੀਂ ਮਿਸਤਰੀ ਹੋਣਾ, ਅਤੇ ਬਟ ਫਿਰ ਨਾ ਉਹਨਾਂ ਨੇ ਸੁਣਾ ਦੇ ਦਿੱਤਾ ਕਿ ਚਾਹ ਪੀ ਲਈ ਸੀ ਇਕੱਲੀ, ਫਿਰ ਅਸੀਂ ਆਪਣੇ ਫੁਲਕੇ ਬਣਾ ਕੇ ਖਾ ਲਏ, ਭਾਂਡਾ ਛੰਨਾ ਚੱਕ ਲਿਆ। ਫਿਰ ਗਿਆਰਾਂ ਕੁ ਵਜੇ ਉਹਨਾਂ ਨੇ ਮਤਲਬ ਕਹਿ ਦਿੱਤਾ ਸੀ ਕਿ ਸਾਨੂੰ ਪਰੌਂਠੇ ਲਾ ਕੇ ਦਿਓ। ਫਿਰ ਮੈਂ ਸੋਚਿਆ ਪਹਿਲਾਂ ਕੱਪੜੇ ਕੱਢ ਕੇ ਪਾ ਲਾਂ, ਉਸ ਤੋਂ ਬਾਅਦ ਫਿਰ ਪਰੌਂਠੇ ਬਣਾ ਕੇ ਦਿੰਦੀ ਹਾਂ। ਅਤੇ ਇੱਥੇ ਕੱਪੜੇ ਵੀ ਉੱਦਣ ਸਰਦਾਰ ਜੀ ਦੇ ਧੋਤੇ ਹੋਏ ਸੀ, ਉਹਨਾਂ ਨੇ ਧੋਤੇ ਹੀ ਪਰਸੋਂ ਦੇ, ਅਤੇ ਮੈਂ ਕਾਫੀ ਜ਼ਿਆਦਾ ਹੋ ਗਏ ਸੀ, ਮੈਂ ਅੱਜ ਧੋਤੇ। ਕੱਲ੍ਹ ਤਾਂ ਫਿਰ ਤੁਹਾਨੂੰ ਪਤਾ ਟਾਈਮ ਨਹੀਂ ਲੱਗਾ ਅਤੇ ਰੋਜ਼ ਰੋਜ਼ ਇੰਨੇ ਜ਼ਿਆਦਾ ਕੰਮ ਹੁੰਦੇ ਵੀ ਨਹੀਂ ਆ। ਅਤੇ ਅੱਜ ਮੈਂ ਟਾਈਮ ਨਾਲ ਹੀ ਪਾਤੇ ਛੇਤੀ ਦੇ ਨਾਲ ਕਿ ਜਿਹੜੇ ਪਾਉਂਦਿਆਂ ਪਾਉਂਦਿਆਂ, ਪਰ ਨਾ ਇੰਨੀ ਜ਼ਿਆਦਾ ਧੁੱਪ ਲੱਗੀ ਸੀ, ਗਰਮੀ ਵੀ ਬਾਹਲੀ ਜ਼ਿਆਦਾ ਪੈਣ ਲੱਗ ਪਈ ਨਾ, ਪਤਾ ਨਹੀਂ ਕੀ ਚੱਕਰ ਆ, ਦੋਵਾਂ ਕੁ ਦਿਨਾਂ ਤੋਂ ਇੰਨੀ ਜ਼ਿਆਦਾ ਗਰਮੀ ਹੋ ਗਈ। ਪਾਉਂਦਿਆਂ ਪਾਉਂਦਿਆਂ ਹੀ ਸੁੱਕ ਗਏ ਕੱਪੜੇ। ਮਸ਼ੀਨ ਦੇ ਵਿੱਚ ਇੱਕ ਗੇੜਾ ਤਾਂ ਦਵਾਇਆ ਹੋਇਆ ਸੁੱਕਣ ਵਾਲੀ ਦੇ ਵਿੱਚ, ਪਰ ਤਾਰ 'ਤੇ ਪਾਉਂਦਿਆਂ ਪਾਉਂਦਿਆਂ ਸੁੱਕ ਗਏ ਅਤੇ ਹਵਾ ਵੀ ਬੜੀ ਵਗਣ ਦੀ, ਫਿਰ ਮੈਨੂੰ ਉਸੇ ਟਾਈਮ ਹੀ ਲਾਹੁਣੇ ਪਏ। ਧੋਣ ਨੂੰ ਤਾਂ ਇਹੀ ਕਿ ਚਲੋ ਧੁੱਪ ਗਏ ਆ, ਜ਼ਿਆਦਾ ਗੰਦੇ ਸੀ ਕੱਪੜੇ, ਹੋ ਹੀ ਬਾਹਲੇ ਜਾਂਦੇ ਆ, ਪਤਾ ਨਹੀਂ ਕੀ ਚੱਕਰ ਆ, ਬੱਚਿਆਂ ਦੇ ਬਾੜੇ ਬਹੁਤ ਹੋ ਜਾਂਦੇ ਆ ਅਤੇ ਮੇਰੇ ਸੂਟ ਵੀ ਇੰਨੇ ਜ਼ਿਆਦਾ ਹੋ ਜਾਂਦੇ। ਸਰਦਾਰ ਜੀ ਉਹਨਾਂ ਦਾ ਇੱਕ ਅੱਧਾ ਹੀ ਸੂਟ ਹੁੰਦਾ। ਅਸੀਂ ਤਿੰਨੋਂ ਮਾਂ ਪੁੱਤ ਘਰੇ ਰਹਿੰਦੇ ਹਾਂ, ਫੈਸ਼ਨ ਬਦਲਦੇ, ਸਾਡੇ ਤਾਂ ਫੈਸ਼ਨ ਨਹੀਂ ਮਾਣ, ਸਾਨੂੰ ਤਾਂ ਸਾਰੇ ਕਹਿ ਦਿੰਦੇ ਆ। ਪਰ ਕਈ ਵਾਰੀ ਵੀਡੀਓ ਦੇ ਵਿੱਚ ਮੇਰਾ ਉਹੀ ਸੂਟ ਹੁੰਦਾ, ਕਿਉਂਕਿ ਪਹਿਲਾਂ ਹੀ ਮਾੜਾ ਜਿਹਾ ਪਾਣੀ ਰੁੜ ਜੇ, ਚਾਹ ਰੁੜ ਜੇ, ਦੁੱਧ ਰੁੜ ਜੇ, ਬਸ ਚੇਂਜ ਕਰਨ 'ਤੇ ਚੇਂਜ ਕਰਨ 'ਤੇ ਰਹੀਦਾ। ਅਤੇ ਬੱਚਿਆਂ ਦਾ ਤਾਂ ਤੁਹਾਨੂੰ ਪਤਾ ਹੀ ਆ ਕਿ ਮਿੱਟੀ ਦੇ ਵਿੱਚ ਖੇਡਦੇ ਰਹਿੰਦੇ, ਫਿਰ ਉਹਨਾਂ ਦੇ ਤਾਂ ਕੱਪੜੇ ਲਿੱਬੜ ਜਾਂਦੇ ਹੀ ਆ। ਅਤੇ ਹੁਣ ਵੀ ਬਸ ਸਵੇਰ ਦੇ ਨਵਾਏ ਹੋਏ ਸੀ ਅਤੇ ਪਰ ਤਾਂ ਵੀ ਨਹੀਂ ਫਿਰ ਨੂੰ ਹਟਣ ਦੇ, ਇੰਨੀ ਧੁੱਪ ਸੀ, ਐ ਵਿਹੜਾ ਤਪਿਆ ਹੋਇਆ ਸੀ। ਇੱਕ ਪੈਰੀਂ ਵੀ ਨਹੀਂ ਕੁਝ ਪਾਉਂਦੇ, ਚੱਪਲਾਂ ਤੋਂ ਲਿਆ ਕੇ ਦੇ ਦੀਆਂ ਖਾ ਜਾਂਦੇ ਆ ਅਤੇ ਸੈਂਡਲ ਵੀ ਨਹੀਂ ਪਾ ਕੇ ਖੁਸ਼ ਹੈਗੇ, ਸੈਂਡਲ ਵੀ ਲਾਹ ਕੇ ਸਿੱਟ ਦਿੰਦੇ ਆ। ਕੋਈ ਹਾਲ ਨਹੀਂ ਨਿਆਣਿਆਂ ਦਾ, ਸੱਚੀ ਬਹੁਤ ਤੰਗ ਕਰਦੇ ਆ ਮੈਨੂੰ ਤਾਂ। ਅਤੇ ਬਸ ਇੱਥੇ ਮੇਰੇ ਸਾਰੇ ਕੱਪੜੇ ਦੋਨੋਂ ਤਾਰਾਂ ਭਰ ਗਈਆਂ ਸੀ, ਪੈ ਗਏ ਸੀ ਸੁੱਕਣੇ। ਉਸ ਤੋਂ ਬਾਅਦ ਸਬਜ਼ੀ ਇਹ ਚੀਰਨੀ ਸੀ ਕੱਦੂਆਂ ਦੀ, ਲੌਕੀ ਚੀਰਨੀ ਸੀ ਅਤੇ ਉਹ ਚੀਰ ਕੇ ਬਣਾਉਣੀ ਸੀ। ਅਤੇ ਬਸ ਮੈਂ ਸੋਚਿਆ ਪਹਿਲਾਂ ਕੱਪੜੇ ਸੁੱਕਣੇ ਪਾ ਦਾਂ, ਪਰ ਮੈਨੂੰ ਨਾਲ ਦੀ ਨਾਲ ਹੀ ਲਾਹੁਣੇ ਪਏ ਕਿਉਂਕਿ ਇੰਨੀ ਜ਼ਿਆਦਾ ਹਨੇਰੀ ਵਗਣ ਦੀ ਸੀ। ਮੈਂ ਹਾਲੇ ਪਾ ਕੇ ਅੰਦਰ ਹੀ ਆਈ ਸੀ, ਬਸ ਲੌਕੀ ਫੜੀ ਸੀ ਅਤੇ ਛਿੱਲਣ ਲੱਗੀ ਸੀ, ਬਸ ਓਨੇ ਚਿਰ ਨੂੰ ਹਨੇਰੀ ਆ ਗਈ, ਫਿਰ ਕੱਪੜੇ ਵੀ ਸੁੱਕ ਗਏ ਸਾਰੇ ਅਤੇ ਮੈਂ ਨਾਲ ਦੀ ਨਾਲ ਹੀ ਲਾਹ ਲਏ। ਇੱਥੇ ਪਾਉਣ ਦਾ ਮੁੱਲ ਵੀ ਨਹੀਂ ਮੁੜਿਆ ਸੁੱਕਣੇ, ਮੈਂ ਇੰਨੀਆਂ ਰੀਝਾਂ ਨਾਲ ਸੁੱਕਣੇ ਪਾਏ ਕਿ ਚੱਲ ਐ ਧੁੱਪ ਲੱਗ ਜੂ, ਪਰ ਇੰਨਾ ਸੀਆ ਸੀ ਨਾ, ਬਾਹਲਾ ਜ਼ਿਆਦਾ ਹੀ ਸੀਆ ਸੀ ਬਾਹਰ ਤਾਂ, ਇੰਨਾ ਸੂਰਜ ਅੱਜ ਨਿਕਲਿਆ ਹੋਇਆ ਕੋਈ ਹਿਸਾਬ ਹੀ ਨਹੀਂ।
ਤੇ ਸਬਜ਼ੀ ਮੈਂ ਚੀਰ ਲਈ ਸੀ ਬੈਠੇ ਬੈਠੇ, ਮੈਂ ਵੀਡੀਓ ਕੋਈ ਸ਼ੂਟ ਨਹੀਂ ਕੀਤੀ। ਗੰਢੇ ਵੀ ਚੀਰ ਲਏ ਸੀ। ਆ ਦੇਖੋ ਕੱਦੂ, ਮਤਲਬ ਖੁੱਲ੍ਹੀ ਸਬਜ਼ੀ ਲੈ ਕੇ ਬਣਾਉਣੀ ਸੀ ਕਿਉਂਕਿ ਘਰੇ ਲੱਗਾ ਮਿਸਤਰੀ, ਫਿਰ ਆਪ ਦਾ ਵੀ ਢੰਗ ਹੋ ਜਾਂਦਾ ਵਾ ਅਤੇ ਉਹਨਾਂ ਦਾ ਵੀ। ਅਤੇ ਇੱਥੇ ਬਸ ਮੇਰਾ ਤੜਕਾ ਲੱਗਣ ਦਿਆ ਸੀ, ਮੈਂ ਲੂਣ ਮਿਰਚ ਪਾਉਂਦੀ, ਮੈਂ ਸਿੰਪਲ ਜਿਹੇ ਤਰੀਕੇ ਨਾਲ ਬਣਾਉਂਦੀ ਹਾਂ। ਵਿੱਚ ਕੋਈ ਦੁੱਧ ਮਤਲਬ ਮੈਂ ਤਾਂ ਨਹੀਂ ਪਾਉਂਦੀ ਕਿਉਂਕਿ ਕਿਸੇ ਵੇਲੇ ਕਿਸੇ ਨੂੰ ਨਹੀਂ ਪਸੰਦ ਹੁੰਦਾ, ਉਹ ਆਪਣੀ ਮਨ ਮਰਜ਼ੀ ਹੈ ਕਿ ਪਾ ਲਈਦਾ ਵਾ। ਮੈਂ ਤਾਂ ਮਤਲਬ ਪਾ ਕੇ ਫਿਰ ਹੀ ਖਾਂਦੀ ਹਾਂ ਸਬਜ਼ੀ। ਅਤੇ ਇੱਥੇ ਹਰੀਆਂ ਮਿਰਚਾਂ ਰਹਿ ਗਈਆਂ ਸੀ ਦੋ ਤਿੰਨ ਕੱਟ ਕੇ ਉਹ ਪਾ ਦਿੱਤੀਆਂ। ਅਸੀਂ ਤਾਂ ਬਸ ਦੋਵਾਂ ਤਿੰਨਾਂ ਤੋਂ ਵੱਧ ਮਿਰਚ ਕਦੀ ਹਰੀ ਪਾਈ ਨਹੀਂ, ਅਤੇ ਕਈ ਭੈਣਾਂ ਦੇ ਮੈਂ ਵਲੋਗ ਦੇਖਦੀ ਹਾਂ ਬਹੁਤ ਮਿਰਚ ਪਾਉਂਦੇ, ਕਈ ਤਾਂ ਇੰਨੀ ਜ਼ਿਆਦਾ ਮਿਰਚ ਖਾਂਦੇ ਆ ਨਾ। ਬਸ ਅਸੀਂ ਨਾ ਬੱਚਿਆਂ ਦਾ ਕਰਕੇ ਇੰਨੀ ਮਿਰਚ ਨਹੀਂ ਪਾਉਂਦੇ ਕਿਉਂਕਿ ਬੱਚੇ ਵੀ ਫਿਰ ਰੋਟੀ ਪਾਣੀ ਖਾਂਦੇ ਆ ਅਤੇ ਫਿਰ ਬੱਚੇ ਔਖੇ ਹੁੰਦੇ, ਉਹਨਾਂ ਨੂੰ ਮਿਰਚ ਲੱਗਦੀ ਆ। ਅਤੇ ਇੰਨਾ ਕਿ ਆਪ ਚੱਲ ਬੱਚਿਆਂ ਦਾ ਕਰਕੇ ਵੀ ਉਵੇਂ ਦੀ ਹੀ ਖਾਈਦੀ ਆ, ਘੱਟ ਹੀ ਖਾਈਦੀ ਵੈਸੇ, ਕਾਫੀ ਹੋ ਹੀ ਜਾਂਦੀ ਆ। ਨਾਲ ਅਚਾਰ ਵਗੈਰਾ ਲੈ ਲਈਦਾ, ਅਚਾਰ ਅੰਬ ਦਾ ਖੁੱਲ੍ਹਾ ਏ ਘਰੇ। ਅਤੇ ਇੱਥੇ ਤੁਹਾਨੂੰ ਮੈਂ ਤੜਕਾ ਦਿਖਾਉਂਦੀ, ਬਸ ਮੈਂ ਖੁੱਲ੍ਹੇ ਗੰਢੇ ਪਾਏ ਹੋਏ ਸੀ, ਹੁਣ ਬਸ ਲੂਣ ਮਿਰਚ ਪਾਉਂਗੀ, ਉਹ ਮੈਂ ਕੌਲੀ 'ਚ ਪਾ ਕੇ ਰੱਖ ਲਈ ਸੀ। ਅਤੇ ਪਲੀਜ਼ ਸਾਰੇ ਜਣੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਆ ਕਰੋ ਅਤੇ ਵੱਧ ਤੋਂ ਵੱਧ ਵੀਡੀਓ ਨੂੰ you share ਜ਼ਰੂਰ ਕਰ ਦਿਆ ਕਰੋ ਆਪਣੇ ਫਰੈਂਡ ਸਰਕਲ ਦੇ ਵਿੱਚ, ਤਾਂ ਕਿ ਸਾਰਿਆਂ ਕੋਲ ਮੇਰੀ ਵੀਡੀਓ ਪਹੁੰਚ ਜੇ। ਅਤੇ ਜਿਹੜੇ ਮੇਰੇ ਚੈਨਲ 'ਤੇ ਨਿਊ ਆਉਂਦੇ ਹੁੰਦੇ ਨੇ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ ਅਤੇ ਲਾਈਕ ਕਮੈਂਟ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਅਤੇ ਤੁਹਾਨੂੰ ਅੱਜ ਮੈਂ ਬਾਹਰ ਦਾ ਵਿਊ ਨਹੀਂ ਨਾ ਦਿਖਾਇਆ, ਕੋਈ ਨਾ ਮੈਂ ਤੁਹਾਨੂੰ ਦਿਖਾਊਂਗੀ, ਸ਼ਾਮ ਜੀ ਨੂੰ ਦਿਖਾਊਂਗੀ। ਬਸ ਮੇਰੇ Kitchen ਦੇ ਕੰਮ ਧੰਦੇ ਨਹੀਂ ਮੁੱਕਦੇ। ਅਤੇ ਤੁਹਾਨੂੰ ਦਿਖਾਉਂਦੀ ਹਾਂ ਥੋੜ੍ਹਾ ਜਿਹਾ ਬਾਹਰ ਦੀ ਝਲਕ ਵੀ ਦਿਖਾਉਂਦੀ ਹਾਂ। ਜਿਹੜੀ ਕੱਲ੍ਹ ਕੰਧ ਢਾਈ ਸੀ ਉਹ ਹੋ ਗਈ ਆ ਪੂਰੀ, ਅਤੇ ਇੱਧਰਲੀ ਸਾਈਡ ਵੀ ਇੱਥੇ ਆਪਣਾ ਬਾਥਰੂਮ ਰੈਡੀ ਹੋਊਗਾ, ਜਿਹੜਾ ਬਰਾਂਡੇ ਦੇ ਵਿੱਚ ਆਪਣੀ ਮਸ਼ੀਨ ਵਗੈਰਾ ਨਾ ਸਾਰਾ ਨਿਕਲ ਕੇ ਇੱਧਰਲੀ ਸਾਈਡ ਆ ਜਾਊਗਾ, ਬਾਹਰ ਵਾਲੀ ਸਾਈਡ, ਅਤੇ ਤਾਂ ਕਿ ਇੱਥੋਂ ਪਾਣੀ ਦਾ ਸਿਸਟਮ ਨਿਕਲ ਕੇ ਉੱਧਰਲੀ ਸਾਈਡ ਚੱਲ ਜੇ। ਫਿਰ ਆਪਣਾ ਜਿਹੜਾ ਰੂਮ ਦਾ ਸਮਾਨ ਆਪਾਂ ਸਾਰਾ ਫਿਰ ਉੱਥੇ ਰੱਖਾਂਗੇ ਫਿਲਹਾਲ ਲਈ। ਫਿਰ ਇੱਧਰ ਆਪਣੇ ਕਮਰਿਆਂ ਦੀ ਸਟਾਰਟਿੰਗ ਹੋਊਗੀ, ਤਾਂ ਹੀ ਪਹਿਲਾਂ ਆਪਾਂ ਬਾਥਰੂਮ ਤੋਂ ਕੰਮ ਛੋਇਆ ਹੋਇਆ ਵਾ ਤਾਂ ਕਿ ਜਿਹੜਾ ਸਿਰੇ ਚੜ੍ਹ ਜੇ ਜਲਦੀ ਤੋਂ ਜਲਦੀ। ਬਸ ਦੋ ਚਾਰ ਦਿਨ ਹੋਰ ਲੱਗਣੇ ਆ ਤਾਂ ਕਿ ਜਲਦੀ ਤੋਂ ਜਲਦੀ ਆਪਣੇ ਬਾਥਰੂਮ ਰੈਡੀ ਹੋ ਜਾਣ, ਪਲਸਤਰ ਵਗੈਰਾ ਹੋ ਕੇ। ਅਤੇ ਰੋਟੀ ਪਾਣੀ ਸਾਰਿਆਂ ਦਾ ਹੋ ਗਿਆ ਸੀ, ਸਬਜ਼ੀ ਸਾਰਿਆਂ ਨੇ ਖਾ ਲਈ, ਮੈਨੂੰ ਵੀਡੀਓ ਸ਼ੂਟ ਕਰਨ ਦਾ ਚੇਤਾ ਭੁੱਲ ਗਿਆ। ਅਤੇ ਬਸ ਜਲਦੀ ਜਲਦੀ ਫੁਲਕੇ ਬਣਾਏ, ਤੁਹਾਨੂੰ ਪਤਾ ਫਿਰ ਜਲਦੀ ਦੇ ਵਿੱਚ ਵੀਡੀਓ ਸ਼ੂਟ ਨਹੀਂ ਹੁੰਦੀ। ਅਤੇ ਆਹ ਦੇਖੋ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ। ਮੈਂ ਤਾਂ ਆਪਣੀ ਸਬਜ਼ੀ ਦੇ ਵਿੱਚ ਪਾ ਲਿਆ ਸੀ ਦੁੱਧ, ਅਤੇ ਆਹ ਅਚਾਰ ਸੀ ਕੌਲੀ ਦੇ ਵਿੱਚ ਅਤੇ ਦੇਸੀ ਘਿਓ ਸਬਜ਼ੀ ਦੇ ਵਿੱਚ ਪਾਉਣ ਨੂੰ, ਅਤੇ ਢੱਕਣ ਨੀਚੇ ਡਿੱਗ ਗਿਆ, ਚੱਕ ਰਹੀ ਸੀ ਮੈਂ। ਮੈਂ ਹੁਣ ਮਤਲਬ ਇਸ ਵੇਲੇ ਰੋਟੀ ਖਾ ਲੈਂਦੀ, ਫਿਰ ਮੇਰਾ ਰਾਤ ਨੂੰ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਇੱਥੇ ਮੈਂ ਦੁੱਧ ਪਾ ਲਿਆ ਸੀ, ਮਲਾਈ ਪਾ ਲਈ ਸੀ ਸਬਜ਼ੀ ਦੇ ਵਿੱਚ, ਮੈਨੂੰ ਫੇਰ ਹੀ ਟੇਸਟੀ ਲੱਗਦੀ ਹੈ ਸਬਜ਼ੀ ਕੱਦੂ ਦੀ, ਨਹੀਂ ਤਾਂ ਮੈਨੂੰ ਬਿਲਕੁਲ ਨਹੀਂ ਟੇਸਟ ਲੱਗਦੀ। ਅਤੇ ਆਹ ਦੇਖੋ ਜੀ ਬਾਹਰ ਦਾ ਵਿਊ ਸ਼ਾਮਾਂ ਦਾ ਵਾ, ਤੇ ਸੋ ਆਪਾਂ ਇਹਦੇ ਨਾਲ ਹੀ ਕਰਦੇ ਹਾਂ ਵੀਡੀਓ the and. ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ ਤੇ ਪਲੀਜ਼ ਲਾਈਕ ਜ਼ਰੂਰ ਕਰਕੇ ਜਾਇਓ। ਤੇ ਆਪਣਾ ਬਾਥਰੂਮ ਇੰਨਾ ਰੈਡੀ ਹੋ ਗਿਆ ਵਾ। ਚਲੋ, ਜਦੋਂ ਮਤਲਬ ਪੂਰਾ ਰੈਡੀ ਹੋਊਗਾ ਉਦੋਂ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੁਹਾਨੂੰ ਵੀਡੀਓ ਥੋੜ੍ਹੀ ਜਿਹੀ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਦਿਓ। ਫਿਰ ਆਪਾਂ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਓਕੇ ਬਾਏ, ਟੇਕ ਕੇਅਰ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਕੇ ਜਾਇਓ ਜੀ ਸਾਰੇ ਜਾਣੇ। Thank you so much.